ਨਸ਼ਾ ਤਸਕਰ ਨੇ, ਕਿਤੇ ਨਾ ਕਿਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਇੱਕ ਮੁਹਿੰਮ ਛੱਡੀ ਹੋਈ ਹੈ ਕਿ ਜਿਹਦੇ ਨਾਲ ਜਿਹੜੇ ਤਸਕਰ ਨੇ ਉਹਨਾਂ ਦੇ ਘਰ ਘਰ ਜਾ ਕੇ ਤਲਾਸ਼ੀ ਲਈ ਜਾ ਰਹੀ ਹੈ, ਜਾਂ ਜਿਹੜਾ ਬੰਦਾ ਦਾ ਕਿਤੇ ਨਾ ਕਿਤੇ ਪਿੰਡ 'ਚੋਂ ਸੂਕ ਮਿਲਦੀ ਹੈ ਜਾਂ ਕਿਤੇ ਨਾ ਕਿਤੇ ਕੋਈ ਦੱਸ ਦਿੰਦਾ ਕਿ ਪਿੰਡ ਦੇ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਨਸ਼ਾ ਵੇਚ ਰਹੇ ਨੇ, ਤਾਂ ਪੁਲਿਸ ਕਿਤੇ ਨਾ ਕਿਤੇ ਹੁਣ ਉੱਥੇ ਜਾ ਕੇ ਛਾਪਾਮਾਰੀ ਕਰ ਰਹੀ ਹੈ। ਜੇ ਰਿਕਵਰੀ ਹੋ ਜਾਂਦੀ ਹੈ ਤਾਂ ਪੁਲਿਸ ਉੱਥੇ ਨਾਲ ਦੀ ਨਾਲ ਉਹਨਾਂ ਦੇ ਪਰਚਾ ਦਾਇਰ ਕਰ ਦਿੰਦੀ ਹੈ। ਅਤੇ ਉੱਥੇ ਹੀ ਪੁਲਿਸ ਨੇ ਇੱਕ ਬਹੁਤ ਵੱਡਾ, ਜਿਹਨੂੰ ਕਹਿੰਦੇ ਸ਼ਲਾਘਾਯੋਗ ਕਦਮ ਹੈ, ਉਹ ਵੀ ਚੱਕਿਆ ਹੈ। ਉੱਥੇ ਨਾਲ ਦੀ ਨਾਲ ਕਿਤੇ ਨਾ ਕਿਤੇ ਪ੍ਰੋਪਰਟੀ ਜਿਹੜੀ ਉਹਨਾਂ ਨੂੰ ਵੀ ਸਰਕਾਰ ਸੀਲ ਕਰ ਰਹੀ ਹੈ, ਔਰ ਉੱਥੇ ਉਹ ਨੋਟਿਸ ਲਾ ਦਿੰਦੇ ਨੇ ਕਿ ਭਾਈ ਇਹ ਜਿਹੜੀ ਪ੍ਰੋਪਰਟੀ ਹੈ ਇਹਦੇ ਕਿਤੇ ਨਾ ਕਿਤੇ ਨਸ਼ਾ ਤਸਕਰ ਦੇ ਨਾਲ ਜੁੜਿਆ ਹੋਇਆ ਬੰਦਾ, ਇਹ ਇਹਦੀ ਪ੍ਰੋਪਰਟੀ ਨਾ ਕੋਈ ਖਰੀਦ ਸਕਦਾ ਅਤੇ ਨਾ ਕਿ ਇਹ ਕਿਤੋਂ ਵੇਚ ਸਕਦਾ। ਤਾਂ ਕਈ ਵਾਰ ਐਂ ਹੁੰਦਾ ਕਿ ਲੋਕ, ਤੁਹਾਨੂੰ ਪਤਾ ਹੀ ਹੈ ਕਿ ਜਿਹਦੇ ਵਾਰ ਪੁਲਿਸ ਚੈਕਿੰਗ ਕਰਨ ਜਾਂਦੀ ਹੈ ਘਰੇ, ਉਹ ਬੰਦਾ ਫਰਾਰ ਹੋ ਜਾਂਦਾ ਮਹੀਨਾ ਮਹੀਨਾ, ਦੋ ਦੋ ਮਹੀਨੇ, ਕਈ ਬੰਦੇ ਭਗੌੜੇ ਵੀ ਨੇ ਕੋਰਟ ਦੇ ਵਿੱਚੋਂ, ਉਹ ਪੁਲਿਸ ਦੇ ਹੱਥ ਨਹੀਂ ਚੜ੍ਹਦੇ। ਤਾਂ ਹੁਣ ਪੁਲਿਸ ਹੈ ਕਿ ਜਿਹੜਾ ਬੰਦਾ ਉੱਥੇ ਕਿਸੇ ਨਾ ਕਿਸੇ ਦਾ ਮਾਲਕ ਹੈ ਪ੍ਰੋਪਰਟੀ ਦਾ, ਉਹਨੂੰ ਕਿਤੇ ਨਾ ਕਿਤੇ ਹੁਣ ਫੜਨ ਵਾਸਤੇ ਪੁਲਿਸ ਆ ਜਿਹੜੀ ਉੱਥੇ ਬੈਂਕ ਬੈਲੈਂਸ ਜਿਹੜਾ ਉਹਨਾਂ ਦਾ ਉਹ ਵੀ ਚੈੱਕ ਕਰ ਰਹੀ ਹੈ ਅਤੇ ਉਹ ਵੀ ਕਿਤੇ ਨਾ ਕਿਤੇ ਅਟੈਚ ਕੀਤਾ ਜਾ ਰਿਹਾ, ਜਾਂ ਕਿਤੇ ਨਾ ਕਿਤੇ
Incoming call from Sanjeev Sharma ident.
ਉਹਨਾਂ ਦੀ ਜਿਹੜੀ ਬੈਂਕ ਬੈਲੈਂਸ ਹੈ ਉਹ ਵੀ ਕਿਤੇ ਨਾ ਕਿਤੇ ਨਾਲ ਅਟੈਚ ਕੀਤਾ ਜਾ ਰਿਹਾ। ਕਿਤੇ ਨਾਲ ਹੀ ਕਿਤੇ ਨਾ ਪੰਜਾਬ ਸਰਕਾਰ ਜਿਹੜੀ ਨ- ਪੁਲਿਸ ਹੈ ਉਹ ਜਿਹੜੇ ਤਸਕਰ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨਾਲ ਉਹਨਾਂ ਦੀ ਪ੍ਰੋਪਰਟੀ ਹੈ ਉਹ ਵੀ ਨਾਲ ਸੀਲ ਕਰ ਰਹੀ ਹੈ। ਤਾਂ ਇਸ ਵਿਸ਼ੇ ਗੱਲਬਾਤ ਕਰਨ ਲਈ ਸਾਡਾ ਸੰਜੀਵ ਸ਼ਰਮਾ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ,
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਚਾਰ ਵਾਲੇ ਪ੍ਰੋਗਰਾਮ ਜੁੜਨ ਲਈ ਜੀ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਸੰਜੀਵ ਜੀ, ਆਪਾਂ ਜਿਹੜਾ ਚਾਰ ਵਾਲਾ ਵਿਸ਼ਾ ਲੈ ਕੇ ਆਏ ਆ ਕਿ ਨਸ਼ਾ ਤਸਕਰਾਂ ਖਿਲਾਫ ਪੁਲਿਸ ਦੀ ਵੱਡੀ ਕਾਰਵਾਈ, ਕਿ ਜਿਹੜੇ ਹੁਣ ਪੰਜਾਬ ਪੁਲਿਸ ਹੈ ਤੁਹਾਨੂੰ ਪਤਾ ਹੀ ਹੈ ਕਿ ਜਗ੍ਹਾ ਜਗ੍ਹਾ ਜਾ ਕੇ ਛਾਪਾਮਾਰੀ ਕਰ ਰਹੀ ਹੈ, ਕਿਤੇ ਨਾ ਕਿਤੇ ਬਰਾਮਦਗੀ ਵੀ ਹੋ ਰਹੀ ਹੈ, ਪਰ ਜਿਹੜੇ ਕਿਤੇ ਨਾ ਕਿਤੇ ਬਰਾਮਦਗੀ ਦੇ ਨਾਲ ਨਸ਼ਾ ਫੜਿਆ ਜਾਂਦਾ ਉੱਥੇ ਪੰਜਾਬ ਪੁਲਿਸ ਉਹਨਾਂ ਦੇ ਘਰੇ ਨੋਟਿਸ ਲਾ ਰਹੀ ਹੈ ਕਿ ਜੀ ਇਹ ਬੰਦਾ ਨਸ਼ਾ ਤਸਕਰ ਹੈ, ਇਹਦੀ ਪ੍ਰੋਪਰਟੀ ਨਾ ਕੋਈ ਖਰੀਦ ਸਕਦਾ, ਨਾ ਹੀ ਇਹ ਅੱਗੇ ਕੋਈ ਇਹਨੂੰ ਵੇਚ ਸਕਦਾ। ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਪੁਲਿਸ ਇੰਨੀ ਐਕਟਿਵ ਨਜ਼ਰ ਆ ਰਹੀ ਹੈ, ਇਹਦੇ ਨਾਲ ਜਿਹੜੇ ਨਸ਼ਾ ਨੇ ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਠੱਲ ਪਏਗੀ ਉਹਨੂੰ?
ਢੀਂਡਸਾ ਸਾਹਿਬ ਦੇਖੋ, ਬਹੁਤ ਵਾਰ ਅਸੀਂ ਗੱਲ ਕੀਤੀ ਹੈ ਵੀ ਜਿਹੜੇ ਨਸ਼ਾ ਤਸਕਰ ਹੁੰਦੇ ਨੇ ਹੁੰਦੇ ਆ, ਇਹ ਕਿਤੇ ਨਾ ਕਿਤੇ ਉਹ ਰਾਜਨੀਤਿਕ ਲੋਕਾਂ ਦੀ ਸ਼ਹਿ ਤੋਂ ਬਿਨਾਂ ਨਹੀਂ ਚੱਲਦੇ, ਕਿਤੇ ਨਾ ਕਿਤੇ ਪੁਲਿਸ ਜਾਂ ਜੇਲ੍ਹ ਡਿਪਾਰਟਮੈਂਟ ਦੇ ਨਾਲ ਮਿਲੇ ਬਿਨਾਂ ਨਹੀਂ ਚੱਲਦੇ ਜੀ। ਲੇਕਿਨ ਹਾਂ, ਅਗਰ ਇਹ ਚੀਜ਼ਾਂ ਹੋ ਰਹੀਆਂ, ਕਿਸੇ ਨੂੰ ਨਜਾਇਜ਼ ਨਹੀਂ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਕਿਸੇ ਤੇ ਨਜਾਇਜ਼ ਕੋਈ ਚੀਜ਼ ਨਹੀਂ ਪਾਈ ਜਾ ਰਹੀ। ਦੇਖੋ ਢੀਂਡਸਾ ਸਾਹਿਬ, ਛਾਪਾ ਮਾਰਨੀ, ਛਾਪਾਮਾਰੀ ਕਰਨੀ ਕੋਈ ਮਾੜੀ ਗੱਲ ਨਹੀਂ ਜੀ, ਲੇਕਿਨ ਗਲਤ ਤਰੀਕੇ ਨਾਲ ਛਾਪਾਮਾਰੀ ਹੋ ਜਾਣੀ ਜਾਂ ਕਿਸੇ ਤੇ ਕੁਛ ਫੜਿਆ, ਕਿਸੇ ਨੇ ਕੁਛ ਦਿਖਾ ਦੇਣਾ, ਉਹਨਾਂ ਚੀਜ਼ਾਂ ਤੇ ਕਿਤੇ ਨਾ ਕਿਤੇ ਅਸੀਂ ਕਹਿੰਦੇ ਵਿਰਾਮ ਲੱਗਣਾ, ਚਾਹੀਦਾ ਜੀ। ਹਾਂ ਠੀਕ ਹੈ, ਅਗਰ ਕੋਈ ਨਸ਼ਾ ਤਸਕਰ ਹੈਗਾ, ਉਸ ਤੇ ਕੋਈ ਚੀਜ਼ ਬਰਾਮਦ ਹੋਈ ਹੈ, ਦੇਖੋ ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਕਹੂੰਗਾ, ਕਿਸੇ ਨਾਲ ਨਜਾਇਜ਼ ਨਾ ਜੀ ਕਰੋ। ਜਿੰਨੀ ਚੀਜ਼ ਜਿਹੜੀ ਤੋਂ ਬੰਦੇ ਤੋਂ ਫੜੀ ਹੈ, ਜਿਹੜੀ ਚੀਜ਼ ਫੜੀ ਹੈ, ਇਹ ਲੋਕਾਂ ਦੇ ਸਾਹਮਣੇ ਲੈ ਕੇ ਆਓ, ਲੈ ਕੇ ਤੁਸੀਂ ਮਾਨਯੋਗ ਅਦਾਲਤਾਂ ਦੇ ਸਾਹਮਣੇ ਲੈ ਕੇ ਆਓ, ਫਿਰ ਪੁਲਿਸ ਨੂੰ ਬੇਈਮਾਨ ਕੋਈ ਨਹੀਂ ਜੀ ਕਹੂਗਾ। ਲੇਕਿਨ ਕਿਤੇ ਨਾ ਕਿਤੇ ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਵੀ ਠੀਕ ਹੈ, ਪੁਲਿਸ ਨੇ ਇਹ ਚੀਜ਼ ਕੀਤੀ ਹੈ ਜਾਂ ਕਿਤੇ ਨਾ ਕਿਤੇ ਲਿਖ ਕੇ ਲਾ ਰਹੇ ਹੋਣਗੇ, ਪ੍ਰਾਪਰਟੀਆਂ ਸੀਲ ਹੋਣੀਆਂ ਚਾਹੀਦੀਆਂ। ਬਹੁਤ ਵਾਰ ਅਸੀਂ ਗੱਲ ਕੀਤੀ ਹੈ ਜੀ, ਦੇਖੋ ਜਿਹੜੀ ਇਹਨਾਂ ਨੇ ਕਮਾਈ ਲੋਕਾਂ ਨੇ ਕੀਤੀ ਹੈ ਜਾਂ ਕਰ ਰਹੇ ਹੈ, ਜਾਂ ਲੋਕਾਂ ਦਾ ਕਿਤੇ ਨਾ ਕਿਤੇ ਉਹ ਲੋਕਾਂ ਦੇ ਘਰ ਉਜਾੜੇ ਹੈ, ਕਿਸੇ ਦਾ ਪੁੱਤ ਗਿਆ, ਕਿਸੇ ਦਾ ਪਤੀ ਗਿਆ, ਕਿਸੇ ਦਾ ਕੁਛ ਗਿਆ, ਕਿਸੇ ਦਾ ਕੁਛ ਗਿਆ, ਇਹ ਨਸ਼ਿਆਂ ਦੇ ਰਸਤੇ 'ਤੇ ਗਿਆ। ਇਹਨਾਂ ਲੋਕਾਂ ਦੀ ਪ੍ਰਾਪਰਟੀ ਸੀਲ ਕਰਨ ਦੇ ਨਾਲ ਨਾਲ ਇਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਲੇਕਿਨ ਕਿਤੇ ਨਾ ਕਿਤੇ ਅਸੀਂ ਉਲਟਾ ਦੇਖਦੇ ਹਾਂ ਜੀ, ਜ਼ਿਆਦਾਤਰ ਕਿਆ ਹੁੰਦਾ, ਅਗਲਾ ਪਰਚਾ ਕਰਾਉਂਦਾ ਜੀ, ਜਿਹੜੇ ਜ਼ਿਆਦਾ ਵੱਡੇ ਤਸਕਰ ਹੁੰਦੇ ਆ ਛੋਟੇ ਮੋਟੇ ਪਰਚੇ ਪਵਾ ਲੈਂਦੇ ਆ ਜਾਂ ਕਿਸੇ ਹੋਰ ਤੇ ਪਰਚਾ ਪਵਾ ਦਿੰਦੇ ਆ, ਆਪ ਉਹ ਬਾਹਰ ਘੁੰਮਦੇ ਰਹਿੰਦੇ ਆ, ਕੇਸ ਚੱਲਦੇ ਰਹਿੰਦੇ ਆ, ਉੱਥੇ ਵੀ ਉਹਨਾਂ ਦੀ ਕਿਤੇ ਨਾ ਕਿਤੇ ਗੱਲਬਾਤ ਹੁੰਦੀ, ਉੱਥੇ ਵੀ ਜਾਣ ਪਛਾਣ ਹੁੰਦੀ ਹੈ, ਉੱਥੇ ਵੀ ਪੈਸਾ ਕਿਤੇ ਨਾ ਕਿਤੇ ਚੱਲਦਾ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਠੀਕ ਹੈ, ਵਧੀਆ ਗੱਲ ਹੈ, ਅਸੀਂ ਇਸ ਚੀਜ਼ ਦੀ ਸ਼ਲਾਘਾ ਕਰੂੰਗੇ। ਅਗਰ ਇਹ ਪੁਲਿਸ ਕੰਮ ਕਰ ਰਹੀ ਹੈ ਜਾਂ ਸਰਕਾਰ ਇਹ ਕੰਮ ਕਰ ਰਹੀ ਹੈ, ਉਹ ਅਸਲੀ ਹੋਣਾ ਚਾਹੀਦਾ, ਨਾ ਕਿ ਉਹ ਦਿਖਾਵੇ ਦੇ ਰੂਪ 'ਚ ਹੋਣਾ ਚਾਹੀਦਾ, ਦਿਖਾਇਆ ਕੁਛ ਕਰਿਆ ਕੁਛ ਜੀ।
ਬਿਲਕੁਲ ਸੰਜੀਵ ਜੀ, ਕੁਝ ਲੋਕ ਤਾਂ ਇਹਦੀ ਸ਼ਲਾਘਾ ਕਰ ਰਹੇ ਨੇ, ਕੁਝ ਲੋਕ ਇਹ ਕਹਿ ਰਹੇ ਨੇ ਸਿਰਫ ਦਿਖਾਵੇ ਵਾਸਤੇ ਪੁਲਿਸ ਛਾਪੇਮਾਰੀ ਕਰ ਰਹੀ ਹੈ, ਕਿ ਪੁਲਿਸ ਦੇ ਅੰਦਰ ਕੁਝ ਕਾਲੀਆਂ ਭੇਡਾਂ ਐਸੀਆਂ ਨੇ, ਜਦੋਂ ਕਿਤੇ ਨਾ ਕਿਤੇ ਛਾਪਾ ਪੈਣਾ ਹੁੰਦਾ ਹੈ, ਕਹਿੰਦੇ ਉਹ ਕਿਤੇ ਨਾ ਕਿਤੇ ਕਾਲ ਕਰ ਦਿੰਦੇ ਨੇ, ਬੰਦਾ ਖੱਬੇ ਸੱਜੇ ਹੋ ਜਾਂਦਾ ਤੇ ਕਈਆਂ ਦਾ ਸਮਾਨ ਆ ਜਿਹੜਾ ਵੇਚਦੇ ਨੇ, ਉਹ ਕੋਈ ਵੀ ਨਸ਼ਾ ਵੇਚਦੇ ਨੇ, ਉਹ ਬਰਗਾਮ ਉੱਥੋਂ ਉੱਥੋਂ ਮਤਲਬ ਮਿਲਦੇ ਹੀ ਨਹੀਂ ਘਰੋਂ ਜਾ ਕੇ। ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਅਗਰ ਸਰਕਾਰ ਹੈ ਇੰਨੀ ਸੀਦਗੀ ਨਾਲ ਉੱਥੇ ਛਾਪੇ ਮਾਰ ਰਹੀ ਹੈ, ਇੰਨੇ ਪਰਚੇ ਪਾਉਣ ਨੂੰ ਫਿਰ ਰਹੀ ਹੈ, ਜਿਵੇਂ ਤੁਸੀਂ ਕਿਹਾ ਕਈਆਂ ਦੇ ਨਜਾਇਜ਼ ਵੀ ਪੈਂਦੇ ਨੇ, ਕਈਆਂ ਦੇ ਕਈ ਵੇਚ ਵੀ ਰਹੇ ਨੇ, ਪਰ ਉਹਦੇ ਨਾਲ ਇਹ ਹੈ ਕਿ ਜਿਹੜੀ ਪੰਜਾਬ ਪੁਲਿਸ ਹੈ ਉਹਦੇ ਵਿੱਚ ਜਿਹੜੀਆਂ ਭੇਡਾਂ ਨੇ ਕਾਲੀਆਂ, ਜਿਹਨਾਂ ਦਾ ਮੇਲ ਭੁਗਤ ਦੱਸਿਆ ਜਾਂਦਾ ਸਮਗਲਰ ਨਾਲ, ਉਹਨਾਂ ਨੂੰ ਕਿਵੇਂ ਇਸ ਨਕਸਲ ਜਿਹੜਾ ਤੋੜਿਆ ਜਾ ਸਕਦਾ?
ਦੇਖੋ ਜੀ, ਉਹ ਤਾਂ ਜਿਹੜੀ ਇੱਕ ਟੀਮ ਹੁੰਦੀ ਹੈ, ਟੀਮ ਵਰਕ ਹੁੰਦਾ, ਉਹਦੇ ਵਿੱਚ ਮੰਨ ਲਓ ਹੁਣ ਪੰਦਰਾਂ ਬੰਦਿਆਂ ਦੀ ਟੀਮ ਹੈ ਜੀ, ਕਿਸੇ ਥਾਣੇ ਦੀ, ਕਿਸੇ ਇਲਾਕੇ ਦੀ, ਕਿਸੇ ਹਲਕੇ ਦੀ ਜੀ, ਉਹਦੇ ਵਿੱਚੋਂ ਸਾਰੇ ਤਾਂ ਦੇਖੋ ਬੇਈਮਾਨ ਹੋਣਗੇ ਨਹੀਂ ਜੀ। ਜਿਹੜੇ ਇੱਕਾ ਦੁੱਕਾ ਬੇਈਮਾਨ ਹੁੰਦੇ, ਇਮਾਨਦਾਰ ਲੋਕਾਂ ਨੂੰ ਪਤਾ ਹੁੰਦਾ ਜੀ, ਲੇਕਿਨ ਉਹ ਬੰਦੇ ਕਿਤੇ ਨਾ ਕਿਤੇ ਉਹ ਉਹ ਬੰਦਿਆਂ ਦਾ ਨਾਂ ਨਹੀਂ ਲੈਣਾ ਚਾਹੁੰਦੇ ਜਾਂ ਉਹ ਬੰਦਿਆਂ ਨੂੰ ਰੋਕਣਾ ਨਹੀਂ ਚਾਹੁੰਦੇ, ਉਹਨਾਂ ਲੋਕਾਂ ਦੀ ਕਮੀ। ਹਾਂ ਠੀਕ ਆ, ਉਹ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਆ, ਲੇਕਿਨ ਜਿਹੜਾ ਬੇਈਮਾਨੀ ਕਰ ਰਿਹਾ ਉਹਨੂੰ ਕਿਤੇ ਨਾ ਕਿਤੇ ਫਸਾਉਣ ਦੀ ਗੱਲ ਨਹੀਂ ਕਰਦੇ ਜਾਂ ਉਹਨੂੰ ਸਜ਼ਾ ਦਿਵਾਉਣ ਦੀ ਗੱਲ ਨਹੀਂ ਕਰਦੇ। ਉਹ ਚੀਜ਼ ਹੋਣੀ ਚਾਹੀਦੀ ਜਿਹੜੀ ਇੱਕ ਚੈਨ ਹੈ ਕਿਤੇ ਨਾ ਕਿਤੇ ਇਹਨਾਂ ਦੀ ਚੈਨ ਕਦ ਟੁੱਟੂਗੀ? ਜਦ ਇਹ ਲੋਕ ਜਾਂ ਨਾਲ ਦੇ ਲੋਕ ਕਿਤੇ ਨਾ ਕਿਤੇ ਹੌਸਲਾ ਕਰਕੇ, ਕਿਤੇ ਨਾ ਕਿਤੇ ਹਿੰਮਤ ਦਿਖਾ ਕੇ ਜਾਂ ਉਹ ਕੰਮ ਕਰਨਗੇ ਵੀ ਹਾਂ ਅਸਲੀ ਲੋਕਾਂ ਨੂੰ ਜਿਹੜੇ ਕਿਤੇ ਨਾ ਕਿਤੇ ਕਾਲੀਆਂ ਭੇਡਾਂ ਦੀ ਗੱਲ ਕਰਦੇ ਆ ਜਾਂ ਹੋਰ ਇੱਕ ਕੋਈ ਰਾਜਨੀਤਿਕ ਲੋਕ ਜੁੜੇ ਹੋਏ ਆ ਜਾਂ ਆਮ ਪਬਲਿਕ ਜੋ ਕੋਈ ਇਹਨਾਂ ਦੇ ਬੰਦਿਆਂ ਦੀ ਹੈਲਪ ਕਰਦਾ, ਸਹਾਇਤਾ ਕਰਦਾ, ਦੇਖੋ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਰੂਪ ਦੇ ਵਿੱਚ ਸਹੀ ਢੰਗ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਫਿਰ ਦੁਬਾਰੇ ਕਹੂੰਗਾ ਵੀ ਕਿਸੇ ਦੇ ਨਾਲ ਨਜਾਇਜ਼ ਨਾ ਜੀ ਕਰੋ।
ਅਗਰ ਕੋਈ ਨਸ਼ਾ ਤਸਕਰੀ ਕਰਦਾ ਵੀ ਆ, ਉਸ ਤੋਂ ਜੋ ਚੀਜ਼ ਫੜੀ ਹੈ, ਜਿੰਨੀ ਫੜੀ ਹੈ, ਉਸ ਤੇ ਫੜ ਕੇ ਉਸ ਤੇ ਵੱਧ ਤੋਂ ਵੱਧ ਜਿਹੜੀ ਸਖਤ ਕਾਰਵਾਈ ਹੈ ਉਹ ਕਰਵਾਉਣੀ ਚਾਹੀਦੀ ਹੈ, ਕਿਉਂਕਿ ਸਾਡੇ ਪੰਜਾਬ ਦਾ ਹਾਲ ਅੱਜ ਉਹ ਉਹ ਹੋ ਚੁੱਕਿਆ। ਅੱਜ ਮੈਂ ਜੇ ਦੁਪਹਿਰੇ ਦੀ ਗੱਲ ਤੁਸੀਂ ਕਰੋਗੇ ਢੀਂਡਸਾ ਸਾਹਿਬ, ਇੱਕ ਵਜੇ ਨੇੜੇ ਤੇੜੇ ਮੈਨੂੰ ਇੱਕ ਲੜਕਾ ਮਿਲਿਆ, ਮੈਂ ਕੁਛ ਖਾਣਾ ਨਹੀਂ ਖਾ ਕੇ ਆਇਆ, ਕੋਈ ਖਾਣ ਦੀ ਕਿਤੇ ਮੈਂ ਦੁਕਾਨ ਸ਼ਾਪ 'ਚ ਚਲੇ ਗਿਆ। ਉਹਦੀ ਉਮਰ ਮਹਿਜ ਮੈਨੂੰ ਲੱਗਦੀ ਪੰਦਰਾਂ ਜਾਂ ਸੋਲਾਂ ਸਾਲ ਦੀ ਹੋਣੀ ਹੈ ਜੀ। ਉਹ ਬੰਦੇ ਤੇ ਲੜਕੇ ਤੇ ਬੱਚੇ ਤੇ ਖੜਿਆ ਨਹੀਂ ਤਾਂ ਜਾ ਰਿਹਾ ਜੀ, ਬੋਲਿਆ ਨਹੀਂ ਤਾਂ ਜਾ ਰਿਹਾ ਜੀ। ਪਤਾ ਨਹੀਂ ਉਹਨੇ ਕਿਹੜਾ ਨਸ਼ਾ ਕਰਿਆ ਹੋਇਆ ਤਾਂ ਕਿਆ ਕੀਤਾ ਹੋਇਆ ਸੀ। ਉਮਰ ਦੇਖ ਕੇ ਵੀ ਲੱਗਦਾ ਸੀ ਵੀ ਹਾਂ ਇਹ ਬੱਚਾ ਕੋਈ ਜ਼ਿਆਦਾ ਉਮਰ ਦਾ ਨਹੀਂ ਹੈ। ਤਰਸ ਵੀ ਆਉਂਦਾ ਸੀ, ਗੁੱਸਾ ਵੀ ਆਉਂਦਾ ਸੀ ਵੀ ਕਿਹੜੇ ਰਸਤੇ ਤੇ ਸਾਡਾ ਇਹ ਬੱਚਾ ਚਲੇ ਗਿਆ। ਦੇਖੋ ਬੱਚਿਆਂ ਦੀ ਗਲਤੀ ਹੈਗੀ ਜਿਹੜੇ ਰਸਤੇ ਤੇ ਜਾਂਦੇ ਆ, ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਇਹ ਰਸਤੇ ਤੇ ਜਾਣਾ ਬੰਦ ਕਰ ਦਿਓ। ਲੇਕਿਨ ਜਦੋਂ ਚੀਜ਼ਾਂ ਮਾਰਕੀਟ ਦੇ ਵਿੱਚ ਹੁੰਦੀਆਂ, ਜਦੋਂ ਚੀਜ਼ਾਂ ਪਬਲਿਕ ਦੇ ਵਿੱਚ ਆਉਂਦੀਆਂ, ਅਗਰ ਉਹ ਚੀਜ਼ਾਂ ਨਾ ਆਉਣ ਜਾਂ ਉਹ ਚੀਜ਼ਾਂ ਦਾ ਬੀਜ ਨਾ ਪੁੰਗਰੇ, ਨਾ ਉੱਗੇ, ਫਿਰ ਇਹ ਚੀਜ਼ਾਂ ਦਾ ਸਾਹਮਣਾ ਸਾਨੂੰ ਲੋਕਾਂ ਨੂੰ ਨਾ ਕਰਨਾ ਪਵੇ ਜੀ। ਕਿਤੇ ਨਾ ਕਿਤੇ ਦੇਖੋ ਇਹ ਚੈਨ ਤੋੜਨ ਦੀ ਜ਼ਰੂਰਤ ਹੈ ਜੀ। ਜਿਹੜੇ ਵੱਡੇ ਨਸ਼ਾ ਤਸਕਰ ਆ ਜਾਂ ਜਿਹੜੇ ਮੇਨ ਨਸ਼ਾ ਤਸਕਰ ਹੈ, ਉਹਨਾਂ ਨੂੰ ਫੜਨ ਦੀ ਜ਼ਰੂਰਤ ਹੈ। ਇੱਕ ਛੋਟੇ ਮੋਟੇ ਨਸ਼ਾ ਤਸਕਰ ਨੂੰ ਫੜਨਾ ਜਾਂ ਵਿਚੋਲੇ ਨੂੰ ਫੜ ਲੈਣਾ ਜਾਂ ਕੋਈ ਖਾਣੇ ਪੀਣੇ ਵਾਲੇ ਨੂੰ ਫੜ ਲੈਣਾ, ਕਿਤੇ ਨਾ ਕਿਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਮੇਨ ਮਗਰਮੱਛ ਜਿੰਨਾ ਚਿਰ ਅੰਦਰ ਨਹੀਂ ਜਾਂਦੇ ਜੀ। ਹਾਂ, ਮੈਂ ਦੁਬਾਰੇ ਫੇਰ ਕਹੂੰਗਾ, ਮੇਨ ਮਗਰਮੱਛ ਬਾਹਰ ਰਹਿ ਜਾਂਦੇ ਜੀ, ਉਹੀ ਛੋਟੇ ਮੋਟੇ ਕਰਨੇ ਵਾਲੇ ਜਾਂ ਖਾਣੇ ਪੀਣੇ ਵਾਲੇ ਫੜੇ ਜਾਂਦੇ ਆ। ਕਿਤੇ ਨਾ ਕਿਤੇ ਪੁਲਿਸ ਨੂੰ ਇਸ ਚੀਜ਼ 'ਚ ਸੁਧਾਰ ਕਰਨਾ ਚਾਹੀਦਾ ਜੀ।
ਬਿਲਕੁਲ ਸੰਜੀਵ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਇਹਦੇ ਵਿੱਚ ਛੋਟੇ-ਮੋਟੇ ਜਿਹੜੇ ਬੰਦਾ ਨਸ਼ਾ ਕਰਦਾ ਉਹੀ ਪੁਲਿਸ ਦੇ ਡਿੱਕੇ ਆਉਂਦਾ, ਉਹੀ ਪੁਲਿਸ ਨਾਲ ਕਿਤੇ ਨਾ ਕਿਤੇ ਉਹਦੇ ਪਰਚਾ ਪਾ ਦਿੰਦੀ ਹੈ। ਅਗਰ ਜਿਵੇਂ ਹੁਣ ਬੜੇ ਮਗਰਮੱਛਾਂ ਦੀ ਗੱਲ ਕਰ ਲਈਏ, ਚਾਹੇ ਇਹਦੇ ਵਿੱਚ ਵੇਚਣ ਵਾਲੇ ਕਿਤੇ ਨਾ ਕਿਤੇ ਕੋਈ ਰਾਜਨੇਤਾ ਦਾ ਵੀ ਹੱਥ ਦੱਸਿਆ ਜਾਂਦਾ ਹੈ, ਜਾਂ ਕਿਤੇ ਨਾ ਕਿਤੇ ਪੁਲਿਸ ਵੱਡੇ ਜਿਹੜੇ ਅਫਸਰ ਨੇ, ਤੁਹਾਨੂੰ ਪਤਾ ਹੀ ਹੈ ਕਿ ਛੋਟੇ ਤੋਂ ਛੋਟਾ ਮੁਲਾਜ਼ਮ ਵੀ ਨਾਲ ਮਿਲਿਆ ਹੁੰਦਾ ਹੈ ਤੇ ਵੱਡੇ ਤੋਂ ਵੱਡੇ ਅਫਸਰ ਨੂੰ ਵੀ ਕਿਤੇ ਨਾ ਕਿਤੇ ਕਹਿੰਦੇ ਕਮਿਸ਼ਨ ਪਹੁੰਚਦਾ ਹੈ। ਤੇ ਉਹ ਹਾਲ ਤੱਕ ਪੰਜਾਬ ਪੁਲਿਸ ਨੇ ਐਸਾ ਕੋਈ ਨਾ ਤਾਂ ਨੇਤਾ ਦਾ ਨਾਮ ਆਇਆ ਕਿਸੇ ਸਮਗਲਰ ਦੇ ਵਿੱਚ, ਨਾ ਕੋਈ ਵੱਡਾ ਜਿਹੜਾ ਤੁਸੀਂ ਕਹਿ ਰਹੇ ਹੋ ਮਗਰਮੱਛ ਹੈ ਉਹਦਾ ਨਾਮ ਆਇਆ। ਇੱਕ ਤਾਂ ਤੁਕਤਾ ਜਿਹੜੇ ਛੋਟੇ-ਮੋਟੇ ਨੇ ਉਹਨਾਂ ਨੂੰ ਹੀ ਪੁਲਿਸ ਅੱਗੇ ਲੈ ਜਾਂਦੀ ਹੈ ਤੇ ਉਹਦੇ ਕੋਲੋਂ ਕਿਤੇ ਨਾ ਕਿਤੇ ਤਿੰਨ ਕਿੱਲੋ ਦੋ ਕਿੱਲੋ ਦਿਖਾਇਆ ਜਾਂਦਾ ਹੈ ਤੇ ਉਹਦੀ ਕੀਮਤ ਵੀ ਇੱਕ ਕਰੋੜਾਂ ਰੁਪਈਆ ਦੱਸੀ ਜਾਂਦੀ ਹੈ। ਤਾਂ ਕਈ ਵਾਰ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਯਾਰ ਜਿਹੜਾ ਬੰਦਾ ਫੜਿਆ ਉਹ ਤਾਂ ਵਿਚਾਰਾ ਸਿੰਪਲ ਚੱਪਲਾਂ 'ਚ ਬੈਠਾ ਹੈ, ਉਹਦੇ ਕੋਲੇ ਪੈਂਤੀ ਲੱਖ ਚਾਲੀ ਲੱਖ ਜਾਂ ਡੇਢ ਕਰੋੜ ਜਿੰਨੀ ਪੁਲਿਸ ਦੱਸਦੀ ਹੈ ਕਿ ਉਹਨਾਂ ਪੈਸਾ ਆਇਆ ਕਿੱਥੋਂ। ਇਹਦਾ ਮਤਲਬ ਉਹਦੇ ਪਿੱਛੇ ਕਿਤੇ ਨਾ ਕਿਤੇ ਮਗਰਮੱਛ ਹੈ, ਉਹ ਬੰਦਾ ਹੋਰ ਹੈ, ਚਾਹੇ ਉਹ ਰਾਜਨੀਤੀ ਤੌਰ 'ਤੇ ਹੋਵੇ ਜਾਂ ਕਿਤੇ ਨਾ ਕਿਤੇ ਕੋਈ ਬਿਜ਼ਨਸਮੈਨ ਹੋਵੇ। ਉਸ ਨੂੰ ਫੜਨ ਦੀ ਬਜਾਏ ਨਾ ਅੱਜ ਤੱਕ ਕਦੇ ਪੁਲਿਸ ਨੇ ਵੀ ਕਦੇ ਨਾ ਕਦੇ ਖੁਲਾਸਾ ਕੀਤਾ ਹੈ ਕਿ ਇਹਦੇ ਪਿੱਛੇ ਵੱਡਾ ਮਾਸਟਰਮਾਈਂਡ ਹੈ, ਉਹ ਕੌਣ ਹੈ।
ਦੇਖੋ ਢੀਂਡਸਾ ਸਾਹਿਬ, ਅਸੀਂ ਬਹੁਤ ਵਾਰ ਗੱਲ ਕੀਤੀ ਹੈ, ਰਜਿੰਦਰ ਮਾਨਸਾ ਜੀ ਜੁੜਦੇ ਹੁੰਦੇ ਆ aone punjabi tv channel ਦੇ ਨਾਲ, ਉਹਨਾਂ ਨੇ ਵੀ ਬਹੁਤ ਵਾਰ ਕਿਹਾ, ਮੈਂ ਵੀ ਬਹੁਤ ਵਾਰ ਕਿਹਾ ਵੀ ਦੇਖੋ ਜਿਹੜਾ ਕਾਨੂੰਨ ਆ, ਕਾਨੂੰਨ ਦੇ ਵਿੱਚ ਬਦਲਾਅ ਦੀ ਜ਼ਰੂਰਤ ਹੈ, ਉਹ ਕਾਨੂੰਨ ਲਿਆਉਣ ਦੀ ਜ਼ਰੂਰਤ ਹੈ ਜਿੱਥੇ ਪੁਲਿਸ ਦੀ ਇਹ ਚੀਜ਼ ਖਤਮ ਹੋ ਜਾਵੇ, ਪੁਲਿਸ ਕੋਲ ਇਹ ਅਧਿਕਾਰ ਨਾ ਰਹੇ ਵੀ ਕਿੱਥੋਂ ਬੰਦਾ ਫੜਿਆ, ਕਿੱਥੋਂ ਦਿਖਾਇਆ, ਕਿੰਨਾ ਚੀਜ਼ ਫੜੀ, ਕਿਹੜੀ ਫੜੀ, ਕਿਹੜੀ ਦਿਖਾਈ ਹੈ। ਇਹ ਚੀਜ਼ਾਂ ਦੇਖੋ ਜਦ ਹੋਣਗੀਆਂ, ਜਦ ਕਿਤੇ ਨਾ ਕਿਤੇ ਨੋਟੀਫਿਕੇਸ਼ਨ ਜਿਹੜੀ ਅਸੀਂ ਉਨੱਤੀ ਇਕਤਾਲੀ ਦੀ ਨੋਟੀਫਿਕੇਸ਼ਨ ਦੀ ਗੱਲ ਕਰਦੇ ਹੁੰਦੇ ਆ, ਉਹਦੇ ਵਿੱਚ ਉਨੱਤੀ ਇਕਤਾਲੀ ਦੇ ਵਿੱਚ ਕਿਹਾ ਢੀਂਡਸਾ ਸਾਹਿਬ, ਪੁਲਿਸ ਕੋਲ ਮਨ ਮਰਜ਼ੀ ਹੈ, ਬੰਦਾ ਹੋਣਾ ਚਾਹੀਦਾ, ਉਹਦੇ ਸਾਈਨ ਹੋਣੇ ਚਾਹੀਦੇ ਆ, ਬੰਦਾ ਕਾ ਕਿਆ ਕਰਦਾ ਕਿਆ ਨਹੀਂ ਕਰਦਾ, ਨਸ਼ਾ ਕਰਦਾ ਕਿ ਵੇਚਦਾ, ਉਹਨਾਂ ਨੂੰ ਕੋਈ ਮਤਲਬ ਨਹੀਂ, ਕਿੰਨੀ ਚੀਜ਼ ਫੜੀ ਦੀ ਕੋਈ ਮਤਲਬ ਨਹੀਂ, ਜਿੰਨੀ ਚੀਜ਼ ਕਾਗਜ਼ਾਂ ਦਿਖਾਈ ਗਈ ਹੈ ਪੁਲਿਸ ਥਾਣਿਆਂ ਦੇ ਵਿੱਚ, ਪੁਲਿਸ ਚੌਕੀਆਂ ਦੇ ਵਿੱਚ ਉਸ ਚੀਜ਼ ਨੂੰ ਤਿਆਰ ਕੀਤਾ ਜਾਂਦਾ। ਮਾਣਯੋਗ ਅਦਾਲਤਾਂ ਦੇ ਵਿੱਚ ਪੇਪਰ ਵਰਕ ਇਸ ਹਿਸਾਬ ਨਾਲ ਕਰਕੇ ਦੇ ਦਿੰਦੇ ਆ ਵੀ ਮਾਣਯੋਗ ਜੱਜ ਸਾਹਿਬ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਉਹ ਵੀ ਲਿਖੇ ਲਿਖਾ ਪੜਤੀ ਤੇ ਵਿਸ਼ਵਾਸ ਕਰਦੇ ਆ ਜੀ। ਦੇਖੋ ਉਹੀ ਚੀਜ਼ ਹੋਣੀ ਚਾਹੀਦੀ ਹੈ ਵੀ ਕਿਸੇ ਬੰਦੇ ਨੂੰ ਵੀ ਫੜਿਆ, ਜੋ ਚੀਜ਼ ਫੜੀ ਹੈ ਉਹ ਕਦ ਖਤਮ ਹੋਊਗੀ? ਜਦੋਂ ਇਹ ਪ੍ਰਮੋਸ਼ਨਾਂ ਦਾ ਦੌਰ ਖਤਮ ਹੋਊਗਾ, ਜਦੋਂ ਇਹ ਜਿਹੜਾ ਨੋਟੀਫਿਕੇਸ਼ਨ ਚੇਂਜ ਹੋਊਗਾ ਕਿਤੇ ਨਾ।